ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ, ਕਹਿੰਦੇ ਅੰਨ੍ਹੇ ਦਾ ਜੱਫਾ ਲੀਡਰ ਦਾ ਧੱਫਾ, ਜਿਹਨੂੰ ਮਿਲ ਜੇ ਉਹਦੀ ਜ਼ਿੰਦਗੀ ਸਵਰ ਜਾਂਦੀ ਹੈ। ਸਰਪੰਚਾਂ ਤੇ ਮੈਂਬਰਾਂ ਨੂੰ ਕਹਿੰਦੇ ਸਰਕਾਰੀ ਨੌਕਰੀ ਮਿਲ ਗਈ ਆ, ਲੱਖ ਲੱਖ ਵਧਾਈਆਂ ਹੋਣ ਮੇਰੇ ਯਾਰਾਂ ਮਿੱਤਰਾਂ ਨੂੰ, ਤਨਖਾਹ ਵੀ ਮੋਟੀ ਮਿਲੂਗੀ, ਪਰ ਦੇਸ਼ ਵਿਦੇਸ਼ ਚ ਪੁੱਛ ਕੇ ਜਾਣਾ ਪਊਗਾ। ਸਰਪੰਚਾਂ ਦੇ ਪੂਰੀ ਗੱਲਬਾਤ ਕਰਾਂਗੇ। ਉੱਤੇ ਕਿਉਂ ਚੜ੍ਹੇ ਹੋਣਾ, ਖਿੱਚ ਕੇ ਲਿਆ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਹਾਨੂੰ ਸਰਕਾਰੀ ਨੌਕਰੀ ਮਿਲੀ।
ਮੈਂ ਪਹਿਲਾਂ Maluka TV ਵਾਲਿਆਂ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਵੀ ਜਿਹੜੇ ਪਹਿਲੇ ਟੀਵੀ ਵਾਲੇ ਸਰਪੰਚ ਸਾਹਿਬ ਦੀ ਇੰਟਰਵਿਊ ਕਰਨ ਆਏ ਆ।
ਜੀ। ਕਿੰਨੇ ਖੁਸ਼ ਆ, ਕਹਿੰਦੇ ਵੀ ਛੁੱਟੀ ਲੈ ਕੇ ਵਿਦੇਸ਼ ਜਾਣਾ ਪੈਣਾ ਤੁਹਾਨੂੰ।
ਸਰ, ਜਿਹੜੇ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਸਰਪੰਚ ਜਾਉਂਗੇ ਬਾਹਰ, ਛੁੱਟੀ ਲਏ ਬਿਨਾਂ ਨਹੀਂ ਜਾ ਸਕਦੇ।
ਜੀ।
ਇਹ ਤਾਂ ਸਰਪੰਚਾਂ ਨੂੰ ਜੇਲ੍ਹ ਹੋ ਗਈ।
<laughs> ਜੇਲ੍ਹ ਹੋ ਗਈ ਕਿਉਂ? ਜੇਲ੍ਹ ਕਾਦੀ ਹੋ ਗਈ ਭਾਈ? ਤੁਸੀਂ ਮਾਣ ਜਾਂ ਨਹੀਂ ਕਰਦੇ ਵੀ ਆਏ ਹਾਏ ਹੁਣ ਸਾਨੂੰ ਵੀ ਇੱਕ ਛੁੱਟੀ ਲੈ ਕੇ ਜਾਣਾ ਪਿਆ ਕਰੂ, ਸਾਡੀ ਵੀ ਇੱਕ ਹਾਜ਼ਰੀ ਲੱਗਿਆ ਕਰੂਗੀ ਤੇ ਸਾਨੂੰ ਜਿਹੜੀ ਤਨਖਾਹ, ਜਿਹੜੇ ਲੋਕਾਂ 'ਚ ਰੁਤਬਾ ਹੋਰ ਉੱਚਾ ਹੋ ਜੂ।
ਨਹੀਂ, ਸਰਕਾਰ ਨੇ ਨਹੀਂ ਦੱਸਿਆ ਵੀ ਇਹਦਾ ਫਾਇਦਾ ਕੀ ਆ।
ਹਾਂਜੀ।
ਜਿੱਦਾਂ ਅਸੀਂ ਘਰ ਜਾਂ ਅਸੀਂ ਘਰ ਦੇ ਕੱਪੜੇ ਪਾਉਂਦੇ ਆ, ਸਾਨੂੰ ਤਾਂ ਪਿੰਡ ਵਾਲੇ ਪੁੱਛਦੇ ਆ ਵੀ ਕਿੱਥੇ ਜਾ ਰਹੇ ਆ ਅੱਜ, ਕਿਹੜੇ ਸ਼ਹਿਰ ਵਿਦੇਸ਼ ਜਾ ਰਹੇ ਆ ਅੱਜ, ਕੈਨੇਡਾ ਜਾ ਰਹੇ ਆ, ਅਮਰੀਕਾ ਜਾ ਰਹੇ ਆ।
ਤੁਸੀਂ ਨੁਕਸਾਨ ਸੋਚਦੇ ਹੋ?
ਸਾਡਾ ਤਾਂ ਨਿਕਲਣਾ ਬਾਹਰ ਮੁਸ਼ਕਿਲ ਕਰਤਾ ਲੋਕ ਪਬਲਿਕ ਨੇ। ਹਾਂ, ਸਾਨੂੰ ਤਾਂ ਆਉਣ ਜਾਣ ਦੇ ਸਾਨੂੰ ਤਾਂ ਪਰੇਸ਼ਾਨ ਆ।
ਜਾਣੀ ਜੇ ਤੁਸੀਂ ਕਦੇ ਵਿਆਹ ਸ਼ਾਦੀ ਭੋਗ ਤੇ ਜਾਣਾ ਤੇ ਲੋਕਾਂ ਨੂੰ ਇਹ ਵੀ ਇਹ ਤਾਂ ਵਿਦੇਸ਼ ਚੱਲੇ।
ਵਿਦੇਸ਼ ਚੱਲੇ।
ਇਹ ਮੰਨਦੇ ਆ।
ਲੋਕ ਮਜ਼ਾਕ ਕਰਦੇ ਆ।
ਸਰਪੰਚ ਕਿਤੇ ਨਾ ਕਿਤੇ ਔਖੇ ਆ ਇਸ ਚੀਜ਼ ਦੇ ਤੋਂ, ਪਰ ਨਹੀਂ ਕੀ ਲੱਗਦਾ ਨਹੀਂਗਾ ਵੀ ਤੁਹਾਨੂੰ ਇਹ ਸਹੀ ਹੋਇਆ, ਤੁਹਾਡੀ ਚੜ੍ਹਾਈ ਹੋ ਗਈ?
ਨਹੀਂ, ਚੜ੍ਹਾਈ ਨਹੀਂ ਹੋਈ ਜੀ। ਇਹ ਤਾਂ ਜਿੱਕਣ ਸਰਕਾਰ ਨੇ ਸਿੱਧ ਕਰਤਾ ਵੀ ਸਰਪੰਚ ਕਿਤੇ ਚੋਰ ਬਜ਼ਾਰੀ ਕਰਦੇ ਆ, ਕਿਤੇ ਪੈਸੇ ਲੈ ਕੇ ਸਰਕਾਰ ਦੇ ਭੱਜ ਨਾ ਜਾਣ। ਜਿਹੜੇ ਸਰਕਾਰੀ ਅਧਿਕਾਰੀ ਆ, ਉਹ ਭੱਜ ਗਏ, ਅਜੇ ਤੱਕ ਹੱਥ ਨਹੀਂ ਆਏ। ਬਹੁਤ ਪੁਲਿਸ ਦੇ ਅਫਸਰ ਆ, ਬਹੁਤ ਹੋਰ ਆਏ, ਹੋਰ ਬਹੁਤ ਪੋਲੀਟਿਕ MLA ਭੱਜ ਗਏ। ਉੱਥੇ ਸੁੱਤਾ ਪਿਆ ਪ੍ਰਸ਼ਾਸਨ।
ਹਾਂ।
ਪ੍ਰਸ਼ਾਸਨ ਨੂੰ ਉਹ ਬੰਦੇ ਫੜਨੇ ਚਾਹੀਦੇ, ਸਰਪੰਚ ਕਿੱਥੇ ਜਾਊਗਾ?
ਬਿਲਕੁਲ, ਮੈਨੂੰ ਇਹ ਲੱਗਦਾ ਵੀ ਰਗੜਿਆ ਇਹਨਾਂ ਨੇ ਵੀ ਜਾਣਾ ਥੋੜੇ ਟਾਈਮ ਤੱਕ। ਮੈਨੂੰ ਲੱਗਦਾ ਖਹਿੜਾ ਦਾ ਛੋਟਾ ਵੈਸੇ ਨਹੀਂ ਪਿੰਡ 'ਚੋਂ ਛੁੱਟਦਾ ਹੋਣਾ। ਕਈ ਕਹਿ ਦਿੰਦੇ ਆ ਗਾਉਣ ਵਾਲੇ ਵੀ ਤੁਹਾਡੇ ਮਗਰ, ਕਿਸੇ ਦਾ ਰਾਸ਼ਨ ਕਾਰਡ ਕੱਟਿਆ ਗਿਆ ਉਹ ਵੀ ਮਗਰ, ਇਸ ਤਰ੍ਹਾਂ ਵੀ ਹੁੰਦਾਗਾ।
ਇਹ ਸਾਡੇ ਤੇ ਕਿਸੇ ਦੇ ਮੋਹਰ ਨਾ ਲਾਓ, ਉਹ ਵੀ ਸਾਡੇ ਪਿੱਛੇ ਪੈ ਜਾਂਦਾ।
ਹਾਂ। ਹਾਂ।
ਕਿ ਥਾਣੇਦਾਰ ਦੀ ਗੱਲ ਮੈਨੂੰ ਵੀ ਸਾਡੇ ਪਿੱਛੇ ਪੈ ਜਾਂਦਾ।
ਹਾਂ।
ਹਾਂ, ਸਾਡੇ ਉਧਰ ਗਾਉਣ ਵਾਲਾ ਕਹਿੰਦਾ
ਉਧਰੋਂ ਗਾਉਣ ਵਾਲਾ ਵੀ ਸਣੇ ਸਰਪੰਚ ਪਿੰਡ ਕੁੱਟ ਦੂੰ।
ਪਿੰਡ ਕੁੱਟ ਦੂੰਗਾ।
ਇਹ ਨਵੀਂ ਮੁਸੀਬਤ ਬਣ ਗਈ। ਹਜੇ ਇੱਕ ਗਾਣੇ ਦਾ ਵਿਵਾਦ ਬਣਿਆ ਹੋਇਆ ਸੀ, ਉਹ ਤਾਂ ਸੁਲਝਿਆ ਨਹੀਂ, ਪਰ ਇੱਧਰ ਇਹ ਕੰਮ ਇਹਨਾਂ ਲਈ ਨਵਾਂ ਕਰ ਦਿੱਤਾ ਗਿਆ। ਹੁਣ ਲੱਗਦਾ ਵੀ ਘਰੋਂ ਬਾਹਰ ਨਿਕਲਣਾ ਮੁਸ਼ਕਲ ਲੱਗਦਾ।
ਮੁਸ਼ਕਿਲ ਤਾਂ ਜੇ ਕੱਪੜੇ ਪਾਉਣੇ ਆ ਨਾ ਪੂਰੇ ਦੂਏ ਚੰਗੇ ਕੱਪੜੇ ਪਾਉਣੇ ਵੀ ਫਿਰ ਪੁੱਛਦੇ ਅੱਜ ਕਿੱਥੇ ਫਲੈਟ ਜਾਣਾ ਅੱਜ।
ਹਾਂ, ਇਹ ਪੁੱਛਦੇ ਯਾਨੀ ਕਦੇ ਸਰਪੰਚ ਐ ਵੀ ਮੈਂ ਕਹਿੰਦਾ ਹਿੱਕ ਚੌੜੀ ਕਰਕੇ ਲੰਘਦੇ ਭਾਈ ਪਿੰਡ ਦਾ ਸਰਪੰਚ, ਹੁਣ ਸਰਪੰਚ ਲੁਕਦਾ।
ਇਹ ਪੁੱਛਦੇ ਫਲੈਟ ਕਿੱਥੇ ਦੀ ਅੱਜ। ਨਹੀਂ, ਫਿਰ ਪੁੱਛਦਾ ਵੀ ਤੈਨੂੰ ਏਅਰਪੋਰਟ ਵੀ ਤੈਨੂੰ ਚੈੱਕ ਕਰੂੰਗਾ ਬਈ ਪਹੁੰਚ ਜੂਗਾ ਸਰ ਕਿ ਵਾਪਸ ਆ ਜਾਊਂਗਾ।
ਹਾਂ।
ਹਾਂ, ਮਜ਼ਾਕ ਕਰਦੇ ਲੋਕ।
ਦੇਖੋ ਬਈ, ਔਖੇ ਕਰਤੇ ਆ ਸਰਪੰਚ ਕਿਤੇ ਨਾ ਕਿਤੇ। ਇਹ ਕਹਿੰਦੇ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ ਸੀ। ਬਥੇਰੇ ਮੁਲਜ਼ਮ ਆ ਜਿਹੜੇ ਸਰਕਾਰੀ ਵੱਡੇ ਅਧਿਕਾਰੀ ਬੈਠੇ ਨੇ, ਜਾਂ ਬਥੇਰੇ MLA ਜਿਹੜੇ ਫਸ ਜਾਂਦੇ ਨੇ ਹਨਾ, ਉਹਨਾਂ ਨੂੰ ਜਿਹੜਾ ਲੌਕਆਊਟ ਜਾਰੀ ਕਰਦੇ ਆ, ਉਹ ਤਾਂ ਕਿਤੇ ਜਾਰੀ ਕੀਤੇ ਰਹਿ ਜਾਂਦਾ, ਉਹ ਵਿਦੇਸ਼ ਲੰਘ ਜਾਂਦੇ ਆ। ਹੁਣ ਇਹਨਾਂ ਨੇ ਘਰੋਂ, ਘਰ ਦੀ ਕੀ ਕਹਿੰਦੀ ਹੈ?
ਘਰ ਵਾਲੀ ਦੇ ਕਹਿੰਦੇ ਦੇਖ ਲੈ ਪੰਗਾ ਲੈ ਕੇ ਸਰਪੰਚੀ ਦਾ।
ਹਾਂ।
ਹਾਂ, ਇੰਨੀ ਤਾਂ ਘਰ ਵਾਲੀ ਨਹੀਂ ਪੁੱਛਦੀ ਜਿੰਨੀ ਸਰਕਾਰ ਪੁੱਛਣ ਲੱਗ ਗਈ।
ਔਖੇ ਆ। ਲੈ ਬਈ, ਕਿਤੇ ਨਾ ਕਿਤੇ ਇਹ ਗੱਲ ਲੱਗਦੀ ਆ। ਮੈਂਬਰ ਸਾਹਿਬ ਵੀ ਆਏ ਨੇ, ਆਪਾਂ ਮੈਂਬਰ ਸਾਹਿਬ ਆ ਜਾਓ, ਮੈਂਬਰ ਸਾਹਿਬ ਆ ਜਾਓ, ਸੰਗੋ ਨਾ, ਸੰਗੋ ਨਾ, ਆ ਜਾਓ। ਸਰਪੰਚ ਸਾਹਿਬ, ਕੀ ਲੱਗਦਾ, ਕਦੇ ਗਾਉਣ ਵਾਲਾ ਕਹਿੰਦਾ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ, ਕਦੇ ਹੁਣ ਸਰਕਾਰ ਕਹਿੰਦੀ ਹੈ ਵੀ ਜੇ ਸਰਪੰਚਾਂ ਨੇ ਜਹਾਜ਼ ਦਾ ਸੁਪਨਾ ਲਿਆ ਤਾਂ ਪੂਛਾਂ ਚਕਾ ਦਿਆਂਗੇ, ਕਹਿੰਦੇ ਬਾਹਰ ਨਹੀਂ ਜਾਣਾ, ਇੱਥੇ ਹੀ ਰਹਿਣਾ ਜੋ ਕਰਨਾ।
ਪਰ ਗੁਲਾਮੀ ਆ ਤਾਂ ਗੁਲਾਮ ਹੋ ਗਿਆ ਨਾ ਬੰਦਾ। ਹੁਣ ਜੇ ਬਾਹਰ ਜਾਣਾ, ਸਰਪੰਚ ਨੇ ਚੰਗਾ ਜੱਬ ਛੇੜਿਆ, ਉਹ ਵੀ ਪਰਮਿਸ਼ਨਾਂ ਲਈ ਜਾਓ। ਨਹੀਂ, ਆ ਤਾਂ ਆ ਚੱਲਣਾ ਨਹੀਂ ਕੰਮ।
ਮੈਨੂੰ ਤਾਂ ਇਹ ਲੱਗਦਾ ਵੀ ਹੌਲੀ ਹੌਲੀ ਤੁਹਾਡੇ
ਬੰਨ ਹੋ ਗਿਆ ਬੰਦਾ। ਜੇ ਸਰਪੰਚ ਨੇ ਕਿਸੇ ਬੱਚੇ ਕੋਲ ਜਾਣਾ, ਕਈਆਂ ਦੇ ਬੱਚੇ ਬਾਹਰ ਹੈ, ਕੋਈ ਇੰਗਲੈਂਡ ਬੈਠਾ, ਕੋਈ ਅਮਰੀਕਾ ਬੈਠਾ, ਕੋਈ ਕੈਨੇਡਾ ਬੈਠਾ, ਵੀ ਚਲੋ 2-4 ਮਹੀਨੇ ਘੁੰਮਿਆ ਮੈਂ, ਪਹਿਲਾਂ ਪਰਮਿਸ਼ਨਾਂ ਲਈ ਜਾਓ, ਫਿਰ ਆ ਤਾਂ ਬੰਨੋਗਿਰੀ ਹੋ ਗਈ ਆ। ਇਸ ਵਾਸਤੇ ਕੋਈ ਬੰਦਾ ਖੁਸ਼ ਨਹੀਂ ਹੋਊਗਾ।
ਨਹੀਂ, ਇਹ ਵੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਫਿਰ ਤੁਹਾਡੇ ਤਾਂ ਭੋਗਾਂ ਤੇ ਜਾਣਾ, ਵਿਆਹਾਂ ਤੇ ਜਾਣਾ ਵੀ ਰੋਕ ਦੇਣਗੇ।
ਭੋਗਾਂ ਦੇ ਵੀ ਸ਼ਾਇਦ ਪਰਮਿਸ਼ਨ ਲੈਣੀ ਪਵੇ, ਹੋ ਜਾਣਾ। ਜੋ ਚੱਲ ਰਿਹਾ ਹਿਸਾਬ ਕਿਤਾਬ ਆਮ ਆਦਮੀ ਪਾਰਟੀ ਦਾ, ਹੋ ਜਾਊਗਾ।
ਹੋ ਜਾਊਗਾ ਇਹ?
ਹਾਂ, ਵੀ ਭੋਗ ਦੇ ਜਾਣਾ ਤਾਂ ਵੀ ਪਰਮਿਸ਼ਨ ਲੈ ਕੇ ਜਾਓ ਬੀਡੀਓ ਕੀ, ਡੀਡੀਪੀਓ ਦੀ।
ਦੇਖੋ, ਤੁਹਾਡੇ ਤਾਂ ਪਹਿਲਾਂ ਹੀ ਪਿੰਡ ਵਾਲੇ ਮਗਰ ਰਹਿੰਦੇ ਸੀ, ਇਹਨੇ ਮੋਹਰ ਨਹੀਂ ਲਾਈ, ਰਾਸ਼ਨ ਕਾਰਡ ਕਟਾਤਾ, ਐ ਕਰਤਾ, ਤੇ ਉਧਰੋਂ ਆਹ ਪੰਗਾ ਛੇੜਤਾ।
ਬਿਲਕੁਲ, ਬਿਲਕੁਲ। ਕੋਈ ਬੰਦਾ ਖੁਸ਼ ਨਹੀਂ ਹੁੰਦਾ। ਦੇਖੋ, ਕਹਾਣੀ ਪਤਾ ਕਿਆ, ਜੇ ਸਰਪੰਚੀ ਕਰਨੀ, ਜੇ ਤੁਸੀਂ ਆਪਣੇ ਬੰਦੇ ਬਾਰੇ ਵੀ ਕਹਿ ਦੋਗੇ ਵੀ ਨਾ ਬਈ ਤੇਰਾ ਕਸੂਰ ਆ, ਅਗਲਾ ਕਹਿੰਦਾ ਪਾ ਲਿਓ ਇਹਨੂੰ ਵੋਟਾਂ। ਅਗਲਾ ਵੋਟਾਂ ਪਾ ਕੇ ਇਸ ਤਰ੍ਹਾਂ ਸੋਚਦਾ ਕਿ ਮੈਂ ਖਰੀਦ ਲਿਆ ਇਹਨੂੰ, ਕਰ ਲਿਓ ਜਿਹਦੀ ਮਦਦ।
ਘਰ ਵਾਲੀਆਂ ਖੁਸ਼ ਆ ਸਰਪੰਚਾਂ ਦੀਆਂ ਵੀ ਆਹ ਕਿਹੜਾ ਫੈਸਲਾ ਕਰ?
ਨਾ ਜੀ ਨਾ, ਘਰ ਵਾਲੇ, ਚਲੋ ਘਰ ਵਾਲੀਆਂ ਤਾਂ ਵਿਚਾਰੀਆਂ।
ਲੱਗਦਾ ਇਹ ਤਾਂ ਡਰੇ ਹੋਏ ਆ, ਘਰ ਵਾਲੀ ਤੇ ਕੋਈ ਬਿਆਨ ਨਹੀਂ ਦਿੱਤਾ ਹੈ। ਕਿਤੇ ਨਹੀਂ ਲੱਗਦਾ ਡਰ ਹੈਗਾ ਸਰਪੰਚ ਸਾਹਿਬ?
ਨਾ ਨਾ, ਆਈ ਤਾਂ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਨਹੀਂ ਸੰਗ ਗਏ, ਕੋਈ ਤੇ ਗੱਲ ਹੈ।
ਨਾ ਨਾ, ਡਰ ਵਾਲੀ ਤਾਂ ਕੋਈ ਗੱਲ ਨਹੀਂ।
ਹਾਂ।
ਨਾ, ਨਾ।
ਵੀ ਭਗਵੰਤ ਮਾਨ ਵੀ ਡਰਦਾ।
ਘਰ ਵਾਲੀਆਂ ਵੀ ਕਿਆ ਸਰਪੰਚਾਂ ਦੀ ਖੁਸ਼ ਹੋਣਗੀਆਂ।
ਹਾਂ।
ਅਗਲਾ ਕਹਿੰਦਾ ਵੀ ਆ ਬੀਡੀਓ ਆਇਆ ਜੀ, ਆ ਡੀਡੀਪੀਓ ਆਇਆ ਜੀ, ਆ ਸੈਕਟਰੀ ਆਇਆ ਜੀ, ਆ ਪਟਵਾਰੀ ਆਇਆ, ਕਾਨੂੰਗੋ ਆਇਆ।
ਹਾਂ।
ਰੋਟੀ ਪਾਣੀ ਤਾਂ ਉਹਨਾਂ ਨੂੰ ਹੀ ਦੇਣਾ ਪੈਣਾ, ਚਾਹੇ 100 ਬੰਦਾ ਜਾਂ ਉਹਨੂੰ ਚਾਹ ਪਾਣੀ, ਰੋਟੀ।
ਹਾਂ।
ਕੰਮ ਤਾਂ ਲੱਗੀਆਂ ਹੁੰਦੀਆਂ, ਸਾਨੂੰ ਪਤਾ।
ਹਾਂ।
ਅਸੀਂ ਦੋ ਦੋ ਤਿੰਨ, ਇੱਕ ਵਾਰੀ ਸਾਡਾ ਪਿੰਡ ਕੁਰੜੀ, ਮੇਰਾ ਖਿਆਲ ਹੈ ਤਿੰਨ ਵਾਰੀ ਬੋਲੀ ਕੈਂਸਲ ਹੋਈ ਹੈ। ਬਠਿੰਡੇ ਤੱਕ ਦੇ ਠੇਕੇਦਾਰ ਆਏ ਹੋਏ ਨੇ, 500-500। ਹਾਂ, ਜਿਹੜਾ ਸਰਪੰਚ ਦੇ ਘਰੇ ਉੱਥੇ ਹੀ ਖਾਣਾ ਬਣਦਾ ਰਿਹਾ। ਹੁਣ 500 ਬੰਦੇ ਨੂੰ ਰੋਟੀ ਬਣਾ ਕੇ ਖਿਲਾਣੀ ਕੋਈ ਸੌਖੀ ਹੈ? ਜਨਾਨੀਆਂ ਕਿੱਥੇ ਖੁਸ਼ ਹੋ ਜੂਗੀਆਂ ਵਿਚਾਰੀਆਂ?
<laughs> ਨਹੀਂ ਹੁੰਦੀਆਂ ਇਹ ਭਾਈ, ਆਮ ਗੱਲ ਹੀ ਹੈ। ਅੱਛਾ, ਕਿਤੇ ਕਿਤੇ ਲੱਗਦਾ ਸਰਪੰਚ ਸਾਹਿਬ ਵੀ ਇਹ ਜੱਬ ਨਵਾਂ ਛਿੜ ਗਿਆ।
ਜੱਬ ਨਵਾਂ ਜੀ, ਪਹਿਲੇ ਸਰਕਾਰਾਂ ਨੇ ਕਰੇ ਨਹੀਂ, ਵਿਹਲੇ ਆ, ਆਹੀ ਕੰਮ ਕਰੀ ਜਾਂਦੇ ਆ ਇਹ।
ਹਾਂ।
ਹਾਂ, ਇਹ ਵਿਹਲੇ ਦਾ ਇਹਦਾ ਤਜਰਬੇ ਕਰਕੇ ਦੇਖਦੇ ਆ।
ਵੀ ਕੀ ਕਹਿੰਦੇ ਆ?
ਐਕਸਪੈਰੀਮੈਂਟ ਕਰਦੇ ਆ ਇਹ। ਹਾਂ।
ਕਿਤੇ ਇਹ ਤਾਂ ਨਹੀਂ ਵੀ ਹੁਣ ਹਫ਼ਤੇ ਬਾਅਦ ਉੱਥੇ ਚੰਡੀਗੜ੍ਹ ਸੱਦੀ ਰੱਖਿਆ ਕਰਨ ਵੀ ਆਜੋ ਲਾਜੋ ਹਾਜ਼ਰੀ?
ਨਹੀਂ ਪਤਾ ਕਿ ਇਹ ਤਾਂ ਗਰੰਟ ਲਾਗੂ ਕਰੂੰਗੇ, ਪਰ ਸੀਐਮ ਦਊਗਾ ਪਰਮਿਸ਼ਨ, ਅਪਰੂਵਲ ਜੀ, ਜੇ ਗ੍ਰਾਂਟ ਲੈਣੀ ਹੈ ਸਰਪੰਚ ਨੇ। ਹਾਂ, ਇਹਦੀ ਪਾਲਿਸੀ ਲਾਗੂ ਕਰ ਦੂੰ ਕੱਲ ਨੂੰ।
ਹਾਂ, ਇਹ ਤੇ ਗੱਲ ਹੈ।
ਕਦੇ ਤਾਂ ਮਾਸਟਰਾਂ ਕੰਨੀ ਅੱਖ ਹੋਈ ਨਹੀਂ ਸਰਕਾਰ ਦੀ।
ਹਾਂ।
ਜੇ ਮਰਦਮਸ਼ੁਮਾਰੀ ਕਰਨੀ ਮਾਸਟਰਾਂ ਦੀ ਡਿਊਟੀ, ਟੀਕੇ ਲਵਾਉਣੇ ਮਾਸਟਰਾਂ ਦੀ ਡਿਊਟੀ, ਵੋਟਾਂ ਬਣਾਉਣੀਆਂ ਮਾਸਟਰਾਂ ਦੀ ਡਿਊਟੀ। ਹੁਣ ਪੰਚਾਇਤਾਂ ਕੰਨੀ ਨਿਗਾਹ ਇਹਨਾਂ ਦੀ, ਹੁਣ ਸਰਪੰਚ ਕੰਨੀ ਇੱਧਰ ਕੈਮਰਾ ਵੱਜਿਆ ਵਾ, ਹਾਂ। ਬਸ ਆਹ ਹੈ, ਇਹਨਾਂ ਨੂੰ ਕੰਮ ਹੈ ਨਹੀਂ ਕੋਈ, ਆਹੀ ਹੈ ਪਰਮਿਸ਼ਨ ਲਓ ਜੀ, ਫਲਾਣਾ ਢਿਮਕਾ। ਆਹ ਤਾਂ ਇਹਨਾਂ ਨੇ ਜੱਬ ਛੇੜ ਲਿਆ। ਅੱਗੇ ਨੂੰ ਕੋਈ ਬੰਦਾ ਸਰਪੰਚੀ 'ਚ ਵੀ ਨਹੀਂ ਖੜਨਗੇ ਇਸ ਹਿਸਾਬ।
ਹਾਂ, ਪਿੰਡ 'ਚ ਕੌਣ ਖੜੂ ਫਿਰ ਸਰਪੰਚ?
ਇਹਨਾਂ ਦੇ ਬੱਚੇ ਬਾਹਰ ਆ, ਉਹਨਾਂ ਨੇ ਕਹਿ ਦੇਣਾ ਵੀ ਤੂੰ ਆ ਕਿਆ ਜੱਬ ਪਾਇਆ। ਹਾਂ।
ਨਹੀਂ, ਹੁਣ ਲੱਗਦਾ ਜਿਹਦੇ ਜਵਾਕ ਬਾਹਰ ਆ ਉਹਨੂੰ ਪੁੱਛ ਕੇ ਸਰਪੰਚੀ 'ਚ ਖੜਿਆ ਕਰਨਾ ਮਾਪਿਆਂ ਨੇ।
ਵੀ ਭਾਈ ਅੱਗੇ ਨੂੰ ਉਹਨਾਂ ਨੇ ਕਹਿਣਾ ਬਿਲਕੁਲ ਨਾ ਖੜੀ।
ਹਾਂ।
ਨਾ ਨਾ, ਉਹ ਬਾਪੂ ਨੂੰ ਉਡੀਕੀ ਜਾਉਂਗੇ। ਚੱਲ।
ਤੇ ਬਾਪੂ ਇੱਧਰ ਉਲਝਿਆ।
ਬਾਪੂ ਇੱਧਰ ਉਲਝਿਆ ਵਾ।
ਦੇਖ ਲਓ, ਇਹ ਹਾਲਾਤ ਆ ਜਿਹੜੇ ਹੁਣ ਤੁਸੀਂ ਦੇਖੋ ਵੀ ਕਦੇ ਕਦੇ ਇਹਨਾਂ ਨੂੰ ਵਿਚਾਰਿਆਂ ਨੂੰ ਮੁਸ਼ਕਲਾਂ ਆਉਂਦੀਆਂ, ਵੈਸੇ ਪਿੰਡ ਵਾਲੇ ਬਥੇਰੀ। ਤਨਖਾਹ ਤਨਖੂਹ ਮੋਟੀ ਮਿਲਦੀ ਆ ਸਰਪੰਚ ਨੂੰ?
ਹਾਂ, ਕਿਹੜੀ ਤਨਖਾਹ ਮਿਲਦੀ ਸਰਪੰਚ ਨੂੰ ਜੀ?
ਹਾਂ।
ਉਹ ਨਹੀਂ, ਨਹੀਂ।
ਕੁਛ ਨਹੀਂ ਮਿਲਦਾ?
ਨਾ, ਨਾ, ਨਾ।
ਕੱਲੀਆਂ ਗਾਲਾਂ ਹੀ ਮਿਲਦੀਆਂ?
ਗਾਲਾਂ ਹੀ ਹੈ।
ਜਿੰਨੀਆਂ ਮਰਜ਼ੀ ਮਿਲ ਜਾਣ।
ਮੈਂ ਕਹਾਂ ਸਰਪੰਚ ਦਾ ਸਾਰਾ ਦਿਨ ਲੱਕੜ ਬੱਗੇ ਵਾਂਗੂ ਘੁੰਮਣੇ ਵਾਲਾ, ਕਿਤੇ ਉਧਰ ਗਲੀ ਦੇਖ ਜਾ, ਕਦੇ ਅਗਲਾ ਕਹਿੰਦਾ ਆਹ ਨਾਲੀ ਟੁੱਟ ਗਈ ਜੀ, ਕਦੇ ਸਕੂਲ ਤੋਂ ਦੁਆਦਾ ਆ ਗਏ ਜੀ, ਮਾਸਟਰਾਂ ਨੇ ਬੁਲਾਇਆ ਜੀ, ਆਹ ਛੱਤ ਚੋਰੀ, ਆਹ ਹੋ ਗਿਆ ਜੀ, ਆਹ ਹੋ ਗਿਆ ਜੀ, ਆਹ ਹੋ ਗਿਆ।
ਕੀ ਲੱਗਦਾ ਸਰਪੰਚ ਨੂੰ ਐਂ ਘੁਮਾਈ ਫਿਰਦੇ ਆ?
ਹਾਂਜੀ, ਸਰਪੰਚ ਤਾਂ ਪੂਰਾ ਘੁੰਮਦਾ।
ਤੇ ਘਰ ਵਾਲੇ ਕੰਮ ਨਹੀਂ ਹੁੰਦੇ ਆਪਦੇ?
ਘਰ ਦੇ ਕੰਮ ਵੀ ਛੱਡਣੇ ਪੈਂਦੇ ਆਪਣੇ ਜੀ। ਹਾਂ, ਇਹ ਜਿਹੜੇ ਪਬਲਿਕ ਨੇ ਵੋਟਾਂ ਪਾਈਆਂ, ਉਹਨਾਂ ਕੰਮ ਪਹਿਲ ਦੇ ਆਧਾਰ ਤੇ ਕਰਨੇ ਪੈਂਦੇ ਆ।
ਕਰਨੇ ਪੈਂਦੇ ਆ।
ਹਾਂ, ਕਈ ਆਪਣੇ ਛੱਡਣੇ ਪੈਂਦੇ ਆ ਪ੍ਰੋਗਰਾਮ ਜੀ।
ਲਓ ਜੀ, ਇਹ ਹੁਣ ਸਰਪੰਚ ਭਾਈ ਨਾ ਖੁਸ਼ ਹੈ ਇਸ ਫੈਸਲੇ ਤੋਂ, ਸਰਕਾਰ ਕੀ ਕਰਦੀ ਆ ਇਹ ਆਉਣ ਵਾਲੇ ਦਿਨਾਂ 'ਚ ਦੇਖਣਾ ਪਊਗਾ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।